ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹਾਂ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਆਉਣ ਵਾਲੇ ਦਿਨਾਂ ਦੇ ਜੋ ਮੌਸਮ ਹੈ ਕਿ ਕਿਹੋ ਜਿਹਾ ਰਹੂਗਾ ਅਪ੍ਰੈਲ ਦੇ ਪਹਿਲੇ ਹਫ਼ਤੇ ਦੇ ਵਿੱਚ ਤੇ ਆ 3-4 ਦਿਨ, ਤੇ ਠੰਡ ਆ ਜਿਹੜਾ ਉਹ ਕਿੰਨਾ ਕੁ ਜ਼ੋਰ ਜਿਹੜਾ ਰੰਗ ਆਪਣਾ ਹੋਰ ਦਿਖਾਊਗੀ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਦੇ ਹੁੰਦੇ ਹਾਂ, ਜਿਹੜੇ ਦੋਸਤਾਂ ਮਿੱਤਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਦੇ ਰਹੋ। ਦੋਸਤੋ, ਚੈਨਲ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਾਓ ਆਪਣੇ ਦੋਸਤਾਂ ਮਿੱਤਰਾਂ ਤੋਂ, ਤਾਂ ਜੋ ਤੁਹਾਡੇ ਛੋਟੇ ਵੀਰ ਨੂੰ ਜਾਂ ਵੱਡੇ ਵੀਰ ਨੂੰ ਜ਼ਰੂਰ ਸਪੋਰਟ ਮਿਲਦੀ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਤੇ ਦੋਸਤੋ, ਆਪਾਂ ਲੈ ਚੱਲਦੇ ਹਾਂ ਤੁਹਾਨੂੰ ਜਿਹੜੀ ਪਰਸੈਂਟੇਜ ਦੇ ਹਿਸਾਬ ਨਾਲ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਜੋ ਅਫੀਸ਼ੀਅਲ ਸਾਈਟ ਆ ਉਸ ਦੇ ਉੱਤੇ ਜਿਹੜਾ ਪ੍ਰੈਸ ਨੋਟ ਹੋਊਗਾ ਉਹ ਸਾਂਝਾ ਕਰਾਂਗੇ। ਤੇ ਵੀਡੀਓ ਲੰਬੀ ਜ਼ਰੂਰ ਹੋਊਗੀ, ਤੁਹਾਨੂੰ ਪਹਿਲਾਂ ਵੀ ਅਸੀਂ ਦੱਸਦੇ ਹੁੰਦੇ ਹਾਂ ਕਿ ਅਸੀਂ ਵੀਡੀਓ ਜਿਹੜੀ ਉਹ ਪੂਰੀ ਅਪਡੇਟ ਦੇ ਮੁਤਾਬਕ ਜਾਣਕਾਰੀ ਸਾਂਝੀ ਕਰਦੇ ਹੁੰਦੇ ਹਾਂ। ਅਸੀਂ ਇਹ ਨਹੀਂ ਹੈਗਾ ਵੀ ਆਪਦੇ ਕੋਲੋਂ ਜਾਣਕਾਰੀ ਜਿਹੜੀ ਉਹ ਸਾਂਝੀ ਕਰਾਂਗੇ, ਤੇ ਲੰਬੀ ਜ਼ਰੂਰ ਹੋ ਜਾਂਦੀ ਹੈ ਵੀਡੀਓ ਆਪਣੀ। ਤੁਸੀਂ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਕਮੈਂਟ ਵੀ ਜ਼ਰੂਰ ਕਰੇ ਨੇ ਸਾਨੂੰ ਕਿ ਤੁਹਾਡੀ ਵੀਡੀਓ ਜਿਹੜੀ ਲੰਬੀ ਹੁੰਦੀ ਹੈ, ਪਰੰਤੂ ਦੋਸਤੋ ਸਾਡਾ ਮਕਸਦ ਹੁੰਦਾ ਕਿ ਤੁਹਾਡੇ ਤੱਕ ਸਹੀ ਤੇ ਸਟੀਕ ਜਾਣਕਾਰੀ ਜਿਹੜੀ ਉਹ ਸਾਂਝੀ ਕਰੀਏ। ਸਭ ਤੋਂ ਪਹਿਲਾਂ ਆਪਾਂ ਜਿਹੜਾ ਕਿ ਭਾਰਤੀ ਮੌਸਮ ਵਿਗਿਆਨ ਦਾ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਹੈ ਉਸ ਨੂੰ ਦੇਖ ਰਹੇ ਹਾਂ। ਅੱਜ 29 ਰਾਤ ਨੂੰ ਤਰੀਕ ਨੂੰ ਜਿਹੜਾ ਦਿਨ ਦਾ ਮੌਸਮ ਸੀ ਉਹ ਠੀਕ ਠਾਕ ਰਿਹਾ, ਤੇਜ਼ ਹਵਾਵਾਂ ਚੱਲਦੀਆਂ ਰਹੀਆਂ ਤੇ ਕੁਝ ਕੁ ਖੇਤਰਾਂ ਦੇ ਵਿੱਚ ਬੱਦਲ ਨੇ ਜਿਹੜੇ ਉਹ ਲੰਘਦੇ ਹੋਏ ਨਜ਼ਰ ਆਏ, ਉੱਚੇ ਬੱਦਲ ਜਿਹੜੇ ਲੰਘਦੇ ਹੋਏ ਨਜ਼ਰ ਆਏ। ਤੇ ਸਵੇਰ ਦੇ ਸਮੇਂ ਅੱਜ ਘੱਟੋ ਘੱਟ ਤਾਪਮਾਨ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਦਾ 8 ਡਿਗਰੀ ਸੈਲਸੀਅਸ ਦੇ ਕਰੀਬ ਦਰਜ ਕੀਤਾ ਗਿਆ। ਤੇ ਉਸ ਤੋਂ ਬਾਅਦ ਆਲ ਓਵਰ ਗੱਲ ਕਰੀਏ ਪੂਰੇ ਪੰਜਾਬ ਦੇ ਵਿੱਚ ਤਾਂ 8 ਡਿਗਰੀ ਤੋਂ ਲੈ ਕੇ 13 ਡਿਗਰੀ ਦੇ ਵਿੱਚ ਵਿੱਚ ਜਿਹੜਾ ਤਾਪਮਾਨ ਪੰਜਾਬ ਦਾ ਜਿਹੜਾ ਦਰਜ ਕੀਤਾ ਗਿਆ। ਇਸੇ ਤਰ੍ਹਾਂ ਹਰਿਆਣੇ ਦਾ ਵੀ ਘੱਟੋ ਘੱਟ ਤਾਪਮਾਨ 10 ਡਿਗਰੀ ਤੋਂ ਲੈ ਕੇ 13-14 ਡਿਗਰੀ ਦੇ ਵਿੱਚ ਵਿੱਚ ਜਿਹੜਾ ਵੱਖ-ਵੱਖ ਖੇਤਰਾਂ ਦਾ ਦਰਜ ਕੀਤਾ ਗਿਆ। ਤੇ ਇਸ ਸਮੇਂ ਆਪਾਂ ਦੇਖ ਪਾ ਰਹੇ ਹਾਂ ਰਾਤ ਦਾ ਮੌਸਮ, ਕਿ ਰਾਤ ਦਾ ਮੌਸਮ ਆਮ ਤੌਰ 'ਤੇ ਠੀਕ ਠਾਕ ਖੁਸ਼ਕ ਤੇ ਸਾਫ਼ ਹੈ, ਨੀਲਾ ਆਸਮਾਨ ਆ ਤੇ ਤਾਰੇ ਝਾਤੀਆਂ ਮਾਰ ਰਹੇ ਨੇ। ਵੱਖ-ਵੱਖ ਤਾਰੇ ਤੁਸੀਂ ਦੇਖ ਵੀ ਸਕਦੇ ਹੋ। ਜਿਹੜੇ ਦੋਸਤ ਮਿੱਤਰ ਤਾਰਿਆਂ ਨੂੰ ਦੇਖਣ ਦੇ ਸ਼ੌਕੀਨ ਨੇ ਉਹ ਕਈ ਇਲਾਕੇ ਜਿਹੜੇ ਇੱਕ ਧਰੁਵ ਤਾਰਾ ਜਿਹੜਾ ਉਹ ਦਿਖਾਈ ਦੇ ਰਿਹਾ। ਜਦੋਂ ਆਪਾਂ ਚੜ੍ਹਦੇ ਵੱਲ ਮੂੰਹ ਕਰਕੇ ਖੜਾਂਗੇ ਤਾਂ ਉਹ ਆਪਣੇ ਖੱਬੇ ਮੋਢੇ ਦੇ ਉੱਤੇ ਉੱਪਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਸੱਜੇ ਪਾਸੇ ਤਾਂ ਉਹ ਤਾਰਾ ਉਸੇ ਸਾਈਡ ਦੇ ਉੱਤੇ ਖੜ੍ਹਾ। ਤੇ ਬਾਕੀ ਆਪਾਂ ਮੌਸਮ ਦੀ ਗੱਲ ਕਰਦੇ ਹਾਂ ਦੋਸਤੋ, ਇਸ ਸਮੇਂ ਜਿਹੜਾ ਬੱਦਲਵਾਈ ਕਿਤੇ ਕਿਤੇ ਥੋੜ੍ਹੀ ਬਹੁਤ ਬਣੀ ਹੋਈ ਹੈ, ਜਿਹੜੀ ਕਿ ਤੁਸੀਂ ਲਾਈਵ ਸੈਟਲਾਈਟ ਦੇ ਵਿੱਚ ਸਭ ਤੋਂ ਉੱਪਰ ਦੇਖ ਰਹੇ ਹੋ, ਚੰਦਰਮਾ ਦੇ ਨੇੜੇ ਜਿਹੜੀ ਇਹ ਬੱਦਲਵਾਈ ਬਣੀ ਹੋਈ ਹੈ। ਤੇ ਅੱਜ ਸੂਰਜ ਗ੍ਰਹਿਣ ਵੀ ਲੱਗਿਆ ਤੇ ਪਰੰਤੂ ਉਸ ਦਾ ਪੰਜਾਬ ਦੇ ਵਿੱਚ ਕੋਈ ਪ੍ਰਭਾਵ ਨਹੀਂ ਦੇਖਣ ਨੂੰ ਮਿਲਿਆ ਤੇ ਨਾ ਹੀ ਭਾਰਤ ਦੇ ਕਿਸੇ ਇਲਾਕੇ ਦੇ ਵਿੱਚ। ਉਹ ਬਾਹਰਲੇ ਇਲਾਕਿਆਂ ਦੇ ਵਿੱਚ ਜਿਹੜਾ ਇਹ ਆਪਾਂ ਕਹਿ ਸਕਦੇ ਹਾਂ ਬੱਦਲਵਾਈ ਜਿਹੜਾ ਉਹ ਸੌਰੀ ਸੂਰਜ ਗ੍ਰਹਿਣ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਤੇ ਬਾਕੀ ਦੋਸਤੋ ਆਪਾਂ ਲੈ ਚੱਲਦੇ ਤੁਹਾਨੂੰ ਅੱਗੇ ਰਾਤ ਦੇ ਮੌਸਮ ਤੋਂ ਬਾਅਦ 30 ਤਰੀਕ ਦੇ ਮੌਸਮ ਦੀ ਜਾਣਕਾਰੀ।
ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ ਇਸ ਸਮੇਂ ਕਿ ਜਿਹੜਾ ਮੌਸਮ ਹੈ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ, ਪੂਰੀ ਕਲੀਅਰਟੀ, ਹਿਊਮਿਡਿਟੀ ਜਿਹੜੀ ਸਾਰਾ ਕਲੀਅਰ ਦਿਖਾਈ ਦੇ ਰਿਹਾ। ਇਸੇ ਤਰ੍ਹਾਂ 30 ਤਰੀਕ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ, ਨਮੀ ਰਹਿਤ ਆ। ਤੁਸੀਂ ਇਸ ਸਮੇਂ ਦੇਖ ਸਕਦੇ ਹੋ ਨਮੀ ਤੋਂ ਰਹਿਤ ਆ ਜਿਹੜਾ ਇਹ ਦਿਨ ਚੱਲ ਰਹੇ ਨੇ, ਕਿਉਂਕਿ ਜਦੋਂ ਉੱਤਰ ਪੱਛਮੀ ਹਵਾਵਾਂ ਖੁਸ਼ਕ ਅਤੇ ਸਾਫ਼ ਤੇਜ਼ੀ ਦੇ ਨਾਲ ਚੱਲਣ ਤਾਂ ਅਸਮਾਨ ਨੀਲਾ ਹੋਊਗਾ ਅਤੇ ਜਿਹੜੀ ਆਪਾਂ ਕਹਿ ਸਕਦੇ ਹਾਂ ਜੋ ਉੱਚੇ ਬੱਦਲ ਜੇ ਦਿਖਾਈ ਦੇਣਗੇ, ਜਿਹੜੇ ਲੰਘਦੇ ਹੋਏ ਜਹਾਜ਼ ਵੀ ਨਜ਼ਰ ਆਉਣਗੇ ਆਪਾਂ ਨੂੰ, ਜਿਵੇਂ ਕਿ ਅੱਜ ਨਜ਼ਰ ਆਏ ਅਤੇ ਕੱਲ੍ਹ ਨੂੰ ਵੀ ਆਉਣ ਵਾਲੇ ਦੋ ਇੱਕ ਦਿਨ 31 ਤਰੀਕ ਤੱਕ ਜਿਹੜੇ ਇਹ ਇਸੇ ਤਰ੍ਹਾਂ ਦਿਖਾਈ ਦੇਣਗੇ, ਕਿਉਂਕਿ ਜਦੋਂ ਆਪਣਾ ਧਰਤੀ ਦੇ ਉੱਤਲਾ ਟੈਂਪਰੇਚਰ ਜਿਹੜਾ ਤਾਪਮਾਨ ਹੈ 8 ਡਿਗਰੀ ਆ ਸਕਦਾ, ਤਾਂ ਉਸ ਤੋਂ ਹੁਣ ਤੁਸੀਂ ਉੱਪਰ ਦੀ ਉਚਾਈ ਵੱਲ ਦੇਖੀਏ ਜਾ ਕੇ, ਉੱਪਰ ਦੀ ਉਚਾਈ ਦਾ ਤਾਂ ਮਾਈਨਸ ਡਿਗਰੀ ਦੇ ਵਿੱਚ ਜਿਹੜਾ ਇਹ ਤਾਪਮਾਨ ਆਇਆ ਹੋਊਗਾ। ਤਾਂ ਉਹ ਜਦੋਂ ਉੱਚੇ ਜਹਾਜ਼ ਲੰਘਦੇ ਨੇ ਉਚਾਈ ਵਾਲੇ, ਤਾਂ ਉਹਨਾਂ ਦੇ ਵਿੱਚੋਂ ਜਿਹੜਾ ਵੀ ਫਿਊਲ ਨਿਕਲਦਾ ਤਾਂ ਉਹ ਜੰਮ ਜਾਂਦਾ ਬਰੀਕ ਬਰੀਕ ਕਣਾਂ ਦੇ ਵਿੱਚ ਅਤੇ ਉਹ ਬੱਦਲਾਂ ਦੇ ਰੂਪ ਵਿੱਚ ਆਪਾਂ ਨੂੰ ਇੱਕ ਤਰ੍ਹਾਂ ਦੇ ਲਾਈਨਾਂ ਲਕੀਰਾਂ ਮਾਰਦੇ ਹੋਏ ਜਿਹੜੇ ਉਹ ਜਹਾਜ਼ਾਂ ਦਾ ਫਿਊਲ ਆ, ਧੂੰਆਂ, ਉਹ ਦਿਖਾਈ ਦਿੰਦਾ ਹੈ। ਅਤੇ 30 ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਕੁਝ ਖੇਤਰਾਂ ਦੇ ਵਿੱਚ ਘਟੂਗੀ, ਕੁਝ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਬਣੀ ਰਹੂਗੀ। ਉਸ ਤੋਂ ਬਾਅਦ 31 ਤਰੀਕ ਨੂੰ ਮੌਸਮ ਤੁਸੀਂ ਦੇਖ ਸਕਦੇ ਹੋ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਦੋਸਤੋ, ਲਾਈਵ ਅਪਡੇਟ ਹੈ ਅਤੇ ਨਮੀ ਹੈ ਜਿਹੜੀ ਉਹ ਬਿਲਕੁਲ ਨਹੀਂ, ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ ਮੌਸਮ। ਅਤੇ ਉਸ ਤੋਂ ਬਾਅਦ 1 ਤਰੀਕ ਨੂੰ ਵੀ, 2 ਤਰੀਕ ਨੂੰ ਵੀ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ ਅਤੇ ਪੂਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਨਮੀ ਤੋਂ ਰਹਿਤ ਜਿਹੜੀਆਂ ਇਹ ਹਵਾਵਾਂ ਹੋਣਗੀਆਂ ਅਤੇ 1 ਤਰੀਕ ਤੋਂ ਥੋੜ੍ਹਾ ਜਿਹਾ ਜਿਹੜਾ ਤਾਪਮਾਨ ਦੇ ਵਿੱਚ ਜਿਹੜਾ ਵਾਧਾ ਹੋਊਗਾ, ਜਿਹੜਾ ਕਿ ਸਾਨੂੰ ਜੋ ਹੁਣ ਤੱਕ ਦੀ ਅਪਡੇਟ ਪ੍ਰਾਪਤ ਹੋਈ ਹੈ 40 ਡਿਗਰੀ ਦੇ ਕਰੀਬ ਜਿਹੜਾ ਪਹੁੰਚਣ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ 1 ਤਰੀਕ ਤੋਂ ਬਣਦੀ ਹੋਈ ਨਜ਼ਰ ਆ ਰਹੀ ਹੈ। ਯਾਨੀ ਕਿ 28 29 ਦੀ ਰਾਤ 30 31 ਤਰੀਕ ਤੱਕ ਜਿਹੜਾ ਤਾਪਮਾਨ ਇਸੇ ਤਰ੍ਹਾਂ ਬਣਿਆ ਰਹਿਣ ਦੀ ਸੰਭਾਵਨਾ, ਠੰਡੀਆਂ ਹਵਾਵਾਂ ਮਹਿਸੂਸ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਜਿਵੇਂ ਕਿ ਆਪਾਂ ਨੂੰ ਅੱਜ ਵੀ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਠੰਡਕ ਜਿਹੜੀ ਮਹਿਸੂਸ ਕੀਤੀ ਉਹ ਕੁਝ ਨੇ ਕੋਟੀਆਂ ਸਵੈਟਰ ਪਾਏ ਹੋਣਗੇ, ਕੁਝ ਨੇ ਲੋਈਆਂ ਲਈਆਂ ਹੋਣਗੀਆਂ, ਕੁਝ ਨੇ ਦਸਤਾਨੇ ਵੀ ਹੱਥਾਂ ਦੇ ਉੱਤੇ ਪਾਏ ਹੋਣਗੇ, ਕਿਉਂਕਿ ਜਿਹੜੀ ਠੰਡਕ ਸੀ ਉਹ ਠਾਰੀ ਦੇ ਰੂਪ ਦੇ ਵਿੱਚ ਇਸ ਤਰ੍ਹਾਂ ਦੀ ਬਣੀ ਹੋਈ ਸੀ। ਅਤੇ 2 ਦਿਨ ਹੋਰ ਬਰਕਰਾਰ ਰਹੂਗੀ। ਅਤੇ ਆਪਣਾ ਅਤੇ ਬੱਚਿਆਂ ਦਾ ਅਤੇ ਬਜ਼ੁਰਗਾਂ ਦਾ, ਪਸ਼ੂਆਂ ਦਾ ਜ਼ਰੂਰ ਖਿਆਲ ਰੱਖਿਓ ਦੋਸਤੋ, ਕਿਉਂਕਿ ਜਾਂਦੀ ਹੋਈ ਠੰਡ ਜਿਹੜੀ ਉਹ ਮਾਰ ਕਰ ਜਾਂਦੀ ਹੈ, ਇਸ ਕਰਕੇ ਜ਼ਰੂਰ ਧਿਆਨ ਰੱਖਿਓ। ਅਤੇ ਬਾਕੀ ਤੁਸੀਂ 5, 6, 7 ਤਰੀਕ ਤੱਕ ਜਿਹੜਾ ਬਿਲਕੁਲ ਮੌਸਮ ਦੇਖ ਸਕਦੇ ਹੋ ਸਾਫ਼ ਅਤੇ ਖੁਸ਼ਕ ਦਿਖਾਈ ਦੇ ਰਿਹਾ। ਸਿਰਫ ਇੱਕ 3 ਤਰੀਕ ਨੂੰ ਬੱਦਲਵਾਈ ਥੋੜ੍ਹੀ ਜਿਹੀ ਆਉਂਦੀ ਹੋਈ ਨਜ਼ਰ ਆਊਗੀ ਅਤੇ ਬਾਕੀ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਲਾਈਵ ਅਪਡੇਟ ਦੇ ਵਿੱਚ ਕਿ 3 ਤਰੀਕ ਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਬੱਦਲਵਾਈ ਜ਼ਰੂਰ ਦਿਖਾਈ ਦੇ ਰਹੀ ਹੈ। ਉਸ ਤੋਂ ਬਾਅਦ 4 ਤਰੀਕ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਆ, 5 ਨੂੰ ਸਾਫ਼ ਆ, 6 ਅਤੇ 7 ਨੂੰ ਜਿਹੜਾ ਸਾਫ਼ ਹੈ। ਉਸ ਤੋਂ ਬਾਅਦ ਫਿਰ ਇੱਕ ਬਦਲਾਅ ਆਉਂਦਾ ਹੋਇਆ ਨਜ਼ਰ ਆਊਗਾ 7 ਤੋਂ ਲੈ ਕੇ 10 ਤਰੀਕ ਦੇ ਵਿੱਚ ਵਿੱਚ। ਉਹਦੀ ਅਪਡੇਟ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਹਰ ਰੋਜ਼ ਦੀ ਤਰ੍ਹਾਂ ਸਾਂਝੀ ਕਰਦੇ ਰਹਾਂਗੇ। ਅਤੇ ਤੁਹਾਨੂੰ ਲੈ ਚੱਲਦੇ ਹਾਂ ਅਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਪ੍ਰੈਸ ਨੋਟ ਹੈ ਉਸ ਦੇ ਉੱਤੇ ਦੋਸਤੋ। ਅਤੇ ਇਸੇ ਤਰ੍ਹਾਂ ਬਣੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਅਤੇ ਤੁਹਾਡੇ ਤੱਕ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀ ਵੀ ਅਪਡੇਟ ਆਉਂਦੀ ਹੈ ਅਤੇ ਉਹ ਸਾਂਝੀ ਕਰਦੇ ਰਹਿਣਾ। ਅਤੇ ਇੱਕ ਤੁਹਾਨੂੰ ਦੱਸ ਦਈਏ ਕਿ ਜਿਹੜਾ ਹੁਣ ਤੱਕ ਦਾ ਅੰਕੜਾ ਜਿਹੜਾ ਕਿ ਆਪਣੇ ਗੁਆਂਢੀ ਰਾਜ ਦੇ ਵਿੱਚ ਜਿਹੜਾ ਮਿਆਂਮਾਰ, ਉੱਥੇ 1000 ਤੋਂ ਵੱਧ ਮੌਤਾਂ ਨੇ ਜਿਹੜੀਆਂ ਹੋ ਚੁੱਕੀਆਂ ਨੇ, ਜਿਹੜਾ ਕਿ ਪਿਛਲੇ ਦਿਨੀ ਉੱਥੇ ਭੁਚਾਲ ਆਇਆ ਅਤੇ ਉੱਥੇ 2500 ਤੋਂ ਵੱਧ ਜਿਹੜੇ ਲੋਕ ਨੇ ਉਹ ਜ਼ਖਮੀ ਹੋ ਚੁੱਕੇ ਨੇ ਅਤੇ ਬਾਕੀ ਹਜੇ ਉੱਥੇ ਉਹ ਜੋ ਬਚਾਅ ਕਾਰਜ ਨੇ ਚੱਲ ਰਹੇ ਨੇ। ਅਤੇ ਆਪਣੇ ਭਾਰਤ ਵੱਲੋਂ ਵੀ ਜਿਹੜਾ ਉਸ ਗੁਆਂਢੀ ਮੁਲਕ ਦੀ ਜਿਹੜੀ ਹਰ ਪੱਖੋਂ ਸਹਾਇਤਾ ਕੀਤੀ ਜਾ ਰਹੀ ਹੈ ਅਤੇ ਕਰਨੀ ਵੀ ਬਣਦੀ ਹੈ, ਤਾਂ ਦਿਲੋਂ ਸਲੂਟ ਆ, ਕਿਉਂਕਿ ਇਸ ਸਿਸਟਮ ਦੇ ਵਿੱਚ ਜਿਹੜਾ ਅਜਿਹੀਆਂ ਆਫਤਾਂ ਹੁੰਦੀਆਂ ਨੇ ਤਾਂ ਉਹਨਾਂ ਦੇ ਵਿੱਚ ਜਿਹੜਾ ਕਿਸੇ ਗੁਆਂਢੀ ਮੁਲਕ ਦੀ ਹੈਲਪ ਕਰਨਾ ਤਾਂ ਆਪਣਾ ਫਰਜ਼ ਹੁੰਦਾ। ਅਤੇ ਬਾਕੀ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਪ੍ਰੈਸ ਨੋਟ ਆ ਉਸ ਦੇ ਉੱਤੇ। ਅਤੇ ਦੋਸਤੋ, ਤੁਹਾਡੇ ਤੱਕ ਸਮੇਂ-ਸਮੇਂ ਦੀ ਜਿਹੜੀ ਅਪਡੇਟ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਜਾਂ ਹੋਰ ਵੱਖ-ਵੱਖ ਅਦਾਰਿਆਂ ਤੋਂ ਆਪਾਂ ਨੂੰ ਪ੍ਰਾਪਤ ਹੁੰਦੀ ਹੈ ਤਾਂ ਸਾਂਝੀ ਕਰਦੇ ਰਹਿਣਾ। ਲਾਈਵ ਹੁੰਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਰਿਕਾਰਡਿੰਗ ਜਿਹੜੀ ਲਾਈਵ ਅਸੀਂ ਸਮੇਂ-ਸਮੇਂ ਦੇ ਉੱਤੇ ਕਰਦੇ ਹਾਂ, ਨਾ ਕਿ ਅਸੀਂ ਕੱਟ ਵੱਢ ਕਰਕੇ। ਅਤੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਅਸੀਂ ਤੁਹਾਨੂੰ 4 ਅਪ੍ਰੈਲ ਦੀ ਜਿਹੜੀ ਭਾਰਤੀ ਮੌਸਮ ਵਿਗਿਆਨ ਦੇ ਜਿਹੜੀ ਅਫੀਸ਼ੀਅਲ ਸਾਈਟ ਦੇ ਉੱਤੇ ਅਪਡੇਟ ਆਈ ਹੋਈ ਹੈ ਉਹ ਸਾਂਝੀ ਕਰਦੇ ਹਾਂ। ਇਸ ਸਮੇਂ ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਆਪਾਂ ਨੂੰ ਦਿਖਾਈ ਦੇ ਰਿਹਾ ਪੰਜਾਬ ਦਾ ਮੌਸਮ, ਜਿਵੇਂ ਕਿ 29 ਮਾਰਚ ਨੂੰ ਜਿਹੜਾ ਇਹ ਮੌਸਮ ਆਮ ਤੌਰ 'ਤੇ ਪੰਜਾਬ, ਹਰਿਆਣਾ, ਦਿੱਲੀ ਅਤੇ chandigarh ਦਾ ਜਿਹੜਾ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਤੇ ਜਿੱਥੇ ਅਸੀਂ ਮਾਰਕ ਕਰ ਰਹੇ ਹਾਂ ਡਰਾਈ ਦਿਖਾਇਆ ਗਿਆ ਅਤੇ ਉਸ ਤੋਂ ਬਾਅਦ 30 ਤਰੀਕ ਨੂੰ ਵੀ ਡਰਾਈ ਦਿਖਾਇਆ ਗਿਆ ਅਤੇ ਉਸ ਤੋਂ ਬਾਅਦ 31 ਮਾਰਚ ਨੂੰ ਵੀ ਜਿਹੜਾ ਡਰਾਈ ਦਿਖਾਇਆ ਗਿਆ। ਉਸ ਤੋਂ ਬਾਅਦ 1 ਅਪ੍ਰੈਲ ਨੂੰ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ, ਫਿਰ 2 ਅਪ੍ਰੈਲ ਨੂੰ ਵੀ ਸਾਫ਼ ਹੈ ਅਤੇ 3 ਨੂੰ ਵੀ ਜਿਹੜਾ ਇਹ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜੇ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਦੇ ਉੱਤੇ ਪ੍ਰੈਸ ਨੋਟ ਹੈ, ਇਸ ਦੇ ਵਿੱਚ 4 ਮਾਰਚ ਤੱਕ ਦੀ ਜਿਹੜੀ ਅਪਡੇਟ ਆਈ ਹੋਈ ਹੈ ਇਹ ਦਿਖਾ ਰਹੇ ਹਾਂ। ਜਿੱਥੇ ਅਸੀਂ ਮਾਰਕ ਕਰ ਰਹੇ ਹਾਂ ਇੱਥੇ ਡਰਾਈ ਦਾ ਜਿਹੜਾ ਅਫੀਸ਼ੀਅਲ ਜੋ ਉਹਨਾਂ ਦੇ ਸਾਈਟ ਦੇ ਵਿੱਚ ਦੱਸਿਆ ਗਿਆ। ਅਤੇ ਉਸੇ ਤਰ੍ਹਾਂ ਹਿਮਾਚਲ ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ। ਦੇਖ ਸਕਦੇ ਹੋ 29 ਤਰੀਕ ਤੋਂ ਲੈ ਕੇ 4 ਅਪ੍ਰੈਲ ਤੱਕ ਬਿਲਕੁਲ ਸਾਫ਼ ਅਤੇ ਖੁਸ਼ਕ ਜਿਹੜਾ ਮੌਸਮ ਆਮ ਤੌਰ 'ਤੇ ਦਿਖਾਇਆ ਗਿਆ। ਅਤੇ ਹਵਾਵਾਂ ਦੀ ਗਤੀ ਵੀ ਇਸੇ ਤਰ੍ਹਾਂ ਕੁਝ ਖੇਤਰਾਂ ਦੇ ਵਿੱਚ, ਚਾਹੇ ਉਹ ਹਰਿਆਣਾ ਹੋਵੇ, ਚਾਹੇ ਉਹ ਰਾਜਸਥਾਨ ਹੋਵੇ, ਯੂਪੀ, ਐਮਪੀ ਹੋਵੇ ਜਾਂ ਪੰਜਾਬ ਦੇ ਵਿੱਚ ਹੋਵੇ, ਤਾਂ ਕਿ ਕੁਝ ਖੇਤਰਾਂ ਦੇ ਵਿੱਚ ਹਵਾ ਦੀ ਗਤੀ ਜਿਹੜੀ ਅੱਜ ਨਾਲ ਥੋੜ੍ਹੀ ਜਿਹੀ ਘਟੂਗੀ, ਕੁਝ ਦੇ ਵਿੱਚ ਇਸੇ ਤਰ੍ਹਾਂ ਥੋੜ੍ਹੀ ਜਿਹੀ ਬਰਕਰਾਰ ਰਹੂਗੀ ਅਤੇ ਰਾਤਾਂ ਨੂੰ ਵੀ ਹਵਾ ਜਿਹੜੀ ਠੰਡੀਆਂ ਚੱਲਦੀਆਂ ਰਹਿਣਗੀਆਂ ਅਤੇ ਠੰਡ ਜਿਹੜੀ ਉਹ ਬਰਕਰਾਰ ਰਹੂਗੀ। ਬਾਕੀ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਦੋਸਤੋ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸੈਟਲਾਈਟ ਆ ਉਸ ਦੇ ਉੱਤੇ ਵੀ, ਅਤੇ ਉਸ ਦੇ ਵਿੱਚ ਵੀ ਜਿਹੜੇ ਆਪਾਂ ਇਸ ਸਮੇਂ ਦੀ ਜਿਹੜੀ ਬੱਦਲਵਾਈ ਦੀ ਤਸਵੀਰ ਸੀ ਜਿਹੜੀ ਦਿਨ ਵੇਲੇ ਆਪਾਂ ਨੂੰ ਦਿਖਾਈ ਦੇ ਰਹੀ ਸੀ ਉਹ ਦੇਖ ਰਹੇ ਹਾਂ। ਅਤੇ ਵੀਡੀਓ ਜ਼ਰੂਰ ਸ਼ੇਅਰ ਕਰੀ ਆਇਓ, ਜਿਹੜੇ ਦੋਸਤ ਮਿੱਤਰ ਨਵੇਂ ਜੁੜਨੇ ਨੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਇਓ। ਦੇਖ ਸਕਦੇ ਹੋ ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਹੋ ਚੁੱਕਾ, ਸਿਰਫ ਨਵਾਂ ਸ਼ਹਿਰ ਦੇ ਨੇੜੇ ਤੇੜੇ ਜਾਂ ਸ੍ਰੀ ਅਨੰਦਪੁਰ ਸਾਹਿਬ ਜਾਂ ਹੁਸ਼ਿਆਰਪੁਰ ਦੇ ਨੇੜੇ ਤੇੜੇ ਥੋੜ੍ਹਾ ਜਿਹਾ ਬੱਦਲ ਬਣਿਆ ਹੋਇਆ, ਕਿਉਂਕਿ ਪਹਾੜੀ ਇਲਾਕਿਆਂ ਵਿੱਚ ਜੰਮੂ ਐਂਡ ਕਸ਼ਮੀਰ ਵਾਲੀ ਸਾਈਡ ਥੋੜ੍ਹਾ ਜਿਹਾ ਬੱਦਲ, ਜਿਹੜੇ ਉੱਚੇ ਜਿਹੇ ਬੱਦਲ ਲੰਘ ਰਹੇ ਸੀ ਉਹ ਲੰਘਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਜ਼ੂਮ ਕਰਕੇ ਜ਼ਰੂਰ ਤੁਹਾਨੂੰ ਦਿਖਾਇਆ ਦੋਸਤੋ। ਇੱਥੇ ਦੇਖ ਸਕਦੇ ਹੋ ਇਹ ਪਹਾੜੀ ਇਲਾਕਿਆਂ ਦੇ ਵਿੱਚ ਜੰਮੂ ਐਂਡ ਕਸ਼ਮੀਰ, ਇੱਧਰ ਹਿਮਾਚਲ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਤੇ ਥੋੜ੍ਹੇ ਜਿਹੇ ਉੱਚੇ ਜਿਹੇ ਬੱਦਲ ਹਜੇ ਬਰਕਰਾਰ ਦਿਖਾਈ ਦੇ ਰਹੇ ਨੇ ਕਿਤੇ ਕਿਤੇ। ਬਾਕੀ ਮੌਸਮ ਜਿਹੜਾ ਤੁਸੀਂ ਦੇਖ ਸਕਦੇ ਹੋ, ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਹੈ, ਇਸ ਦੇ ਵਿੱਚ ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਇਆ ਜਾ ਰਿਹਾ ਹੈ। ਹਵਾਵਾਂ ਚੱਲ ਰਹੀਆਂ ਨੇ ਤੇ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਇੱਕ ਸਿਸਟਮ ਜਿਹੀ ਲੰਘ ਰਹੀ ਹੈ ਬੱਦਲਾਂ ਦੀ, ਆ ਦੇਖ ਸਕਦੇ ਹੋ ਹਰਿਆਣੇ ਦੇ ਵਿੱਚ ਇਹ, ਤੇ ਇੱਧਰੋਂ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਉੱਪਰਲੇ ਹਿੱਸੇ ਬਿਲਕੁਲ ਸਾਫ਼ ਨੇ, ਜਿਹੜੇ ਪੰਜਾਬ ਦੇ ਦੱਖਣੀ ਏਰੀਏ ਨਾਲ ਲੱਗਦੇ ਨੇ ਇਹ ਸਾਫ਼ ਨੇ। ਇੱਧਰੋਂ ਲਹਿੰਦੇ ਵਾਲੀ ਸਾਈਡ ਵੀ ਥੋੜ੍ਹੇ ਜਿਹੇ ਹਿੱਸੇ ਸਾਫ਼ ਨੇ ਤੇ ਇੱਧਰੋਂ ਹਰਿਆਣੇ ਦੇ ਵੀ ਉੱਪਰਲੇ ਹਿੱਸੇ ਜਿਹੜੇ ਪੰਜਾਬ ਦੇ ਨਾਲ ਲੱਗਦੇ ਨੇ ਸਾਫ਼ ਨੇ। ਥੱਲੜੇ ਹਿੱਸੇ ਜਿਹੜੇ ਦਿੱਲੀ ਵੱਲ ਦੇਖ ਸਕਦੇ ਹੋ ਤੁਸੀਂ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਬੱਦਲਵਾਈ ਜ਼ਰੂਰ ਬਰਕਰਾਰ ਹੈ। ਦੇਖ ਸਕਦੇ ਹੋ ਪੂਰੀ ਸੈਟਲਾਈਟ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਦੋਸਤੋ, ਜਿੱਥੇ ਅਸੀਂ ਮਾਰਕ ਕਰ ਰਹੇ ਹਾਂ ਜ਼ਰੂਰ ਇੱਥੇ ਇੱਥੇ ਜਿਹੜੀ ਬੱਦਲਵਾਈ ਆਉਂਦੀ ਜਾਂਦੀ ਦਿਖਾਈ ਦੇਊਗੀ, ਪਰੰਤੂ ਮੀਂਹ ਵਰਗੇ ਹਾਲਾਤ ਕਿਸੇ ਵੀ ਇਲਾਕੇ ਵਿੱਚ ਨਹੀਂ ਹੋਣਗੇ ਤੇ ਤਾਪਮਾਨ ਜਿਹੜੇ ਇਸੇ ਤਰ੍ਹਾਂ ਬਰਕਰਾਰ ਰਹਿਣਗੇ। 1 ਜਾਂ 2 ਡਿਗਰੀ ਜਿਹੜਾ ਇਜ਼ਾਫਾ, ਜਿਹੜਾ ਕਿ ਵਾਧਾ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ, ਜਿਵੇਂ ਕੱਲ੍ਹ ਨੂੰ ਜਾਂ ਪਰਸੋਂ ਨੂੰ 2 ਦਿਨ ਥੋੜ੍ਹੀ ਜਿਹੀ ਧੁੱਪ ਲੱਗੀ, ਕਿਉਂਕਿ ਬੱਦਲਾਂ ਦੀ ਆਵਾਜਾਈ ਹਟ ਜੂਗੀ ਤਾਂ ਧੁੱਪ ਲੱਗਦੀ ਹੈ ਤਾਂ ਥੋੜ੍ਹਾ ਜਿਹਾ ਤਾਪਮਾਨ 1 ਜਾਂ 2 ਡਿਗਰੀ ਵਧੂਗਾ, ਪਰੰਤੂ ਉਹ ਕਿਸੇ ਵੀ ਗਿਣਤੀ ਦੇ ਵਿੱਚ ਜ਼ਿਆਦਾ ਨਹੀਂ ਆਉਂਦਾ, ਸਿਰਫ ਇੱਥੇ ਹੀ 32-33 ਡਿਗਰੀ ਦੇ ਆਸ-ਪਾਸ ਰਹੂਗਾ। ਜੇਕਰ ਗੱਲ ਕਰੀਏ ਤਾਪਮਾਨ ਦੀ, ਜਿਹੜੇ ਕਿ ਪਿਛਲੇ ਦਿਨਾਂ ਜਿਹੜਾ 8 ਡਿਗਰੀ ਅੱਜ ਦਾ ਸਵੇਰ ਦਾ ਤਾਪਮਾਨ ਸੀ, ਤਾਂ ਉਹ ਆਮ ਨਾਲੋਂ ਜਿਹੜਾ ਕਿ ਇਹਨਾਂ ਦਿਨਾਂ ਦੇ ਵਿੱਚ ਹੋਣਾ ਚਾਹੀਦਾ ਸੀ ਉਸ ਨਾਲੋਂ ਇਹ 5 ਡਿਗਰੀ ਦੇ 4.75 ਡਿਗਰੀ ਦੇ ਕਰੀਬ ਜਿਹੜਾ ਘੱਟ ਚੱਲ ਰਿਹਾ ਹੈ, ਜੇ ਸੋਰੀ ਹਾਂ ਘੱਟ ਚੱਲ ਰਿਹਾ ਦੋਸਤੋ, ਜਿਹੜਾ ਕਿ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇੱਦੋਂ ਥੋੜ੍ਹਾ ਜਿਹਾ ਵੱਧ ਹੋਣਾ ਚਾਹੀਦਾ ਸੀ ਇਹ ਦਿਨਾਂ ਦੇ ਵਿੱਚ ਅਤੇ ਘੱਟ ਚੱਲ ਰਿਹਾ। ਚਲੋ ਆਪਾਂ ਨੂੰ ਜੋ ਕਣਕ ਦੀ ਫਸਲ ਲਈ ਇਹ ਠੰਡ ਆ ਜਿਹੜੀ ਫਾਇਦੇਮੰਦ ਆ, ਜਿੰਨੀ ਹੀ ਇਸ ਠੰਡ ਪੈਂਦੀ ਆ ਆਪਾਂ ਨੂੰ ਥੋੜ੍ਹੀ ਜ਼ਿਆਦਾ ਪੈਂਦੀ ਹੈ, ਇੰਨੀ ਕੁ ਠੰਡ ਰਹਿੰਦੀ ਹੈ ਤਾਂ ਇਸ ਦਾ ਜੋ ਫਸਲ ਆ ਕਣਕ ਦੀ ਉਸ ਦੇ ਉੱਤੇ ਝਾੜ ਦੇ ਵਿੱਚ ਵਾਧੇ ਦਾ ਜਿਹੜੇ ਅੰਦਾਜ਼ੇ ਸੰਕੇਤ ਨੇ ਉਹ ਮਿਲਦੇ ਹੋਏ ਨਜ਼ਰ ਆ ਰਹੇ ਨੇ। ਅਤੇ ਬਾਕੀ ਕੁਦਰਤ ਦੇ ਹੱਥ ਵੱਸ ਆ, ਜੋ ਕਰਨਾ ਉਸਨੇ ਕਰਨਾ। ਕੁਦਰਤੀ ਆਫਤਾਂ ਬਹੁਤ ਸਾਰੀਆਂ ਆਉਂਦੀਆਂ ਰਹਿੰਦੀਆਂ ਨੇ ਅਤੇ ਤੁਸੀਂ ਦੇਖਿਆ ਵੀ ਵੱਖ ਵੱਖ ਖੇਤਰਾਂ ਦੇ ਵਿੱਚ ਪਿਛਲੇ ਦਿਨੀਂ ਲਹਿੰਦੇ ਪੰਜਾਬ ਵਾਲੀ ਸਾਈਡ ਵੀ ਕੁਝ ਖੇਤਰਾਂ ਦੇ ਵਿੱਚ ਬਰਫ਼ਬਾਰੀ ਜਾਂ ਗੜੇਮਾਰੀ ਹੋਈ ਸੀ ਥੋੜ੍ਹੀ ਬਹੁਤ, ਅਤੇ ਬਾਕੀ ਆਪਣੇ ਦੇਸ਼ ਗੁਆਂਢੀ ਸੂਬੇ ਦੇਸ਼ ਹੈ ਜਿਹੜਾ ਉਸ ਦੇ ਵਿੱਚ ਵੀ ਮਿਆਂਮਾਰ, ਜਿੱਥੇ ਬਹੁਤ ਸਾਰੀਆਂ ਮੌਤਾਂ ਵੀ ਹੋ ਚੁੱਕੀਆਂ ਨੇ ਅਤੇ ਬਹੁਤ ਸਾਰੀਆਂ ਇਮਾਰਤਾਂ ਵੀ ਢਹਿ ਢੇਰੀ ਹੋ ਚੁੱਕੀਆਂ ਨੇ ਅਤੇ ਉੱਥੇ ਭੂਚਾਲ ਆ ਜਿਹੜਾ ਉਹ ਆਇਆ ਸੀ 7.7 ਤੀਬਰਤਾ ਵਾਲਾ, ਜਿਹੜਾ ਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀ। ਦੋਸਤੋ, ਇਹੀ ਅਪਡੇਟ ਹੈ ਕਿ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਆਉਣ ਵਾਲੇ ਦਿਨਾਂ ਦੇ ਵਿੱਚ ਰਹੂਗਾ। 7 ਤਰੀਕ ਤੱਕ ਬਿਲਕੁਲ ਸਾਫ਼ ਖੁਸ਼ਕ ਜਿਹੜਾ ਦਿਖਾਇਆ ਗਿਆ। 3 ਤਰੀਕ ਦੇ ਕਰੀਬ ਨੇੜੇ ਤੇੜੇ ਜਿਹੜਾ ਕਿ ਇੱਕ <coughs> ਸੋਰੀ ਜਿਹੜਾ ਕਿ ਇੱਕ ਸਿਸਟਮ ਹੀ ਜੀ ਆ ਰਹੀ ਹੈ, ਉਸ ਦੀ ਬੱਦਲਾਂ ਦੀ ਆਵਾਜਾਈ ਜਿਹੜੀ ਅੱਗੇ ਵੱਲ ਲੰਘਦੀ ਹੋਈ ਨਜ਼ਰ ਆਊਗੀ। ਬਾਕੀ ਹਵਾਵਾਂ ਦੀ ਗਤੀ ਤੁਸੀਂ ਸਪੀਡ ਇਸ ਸੈਟਲਾਈਟ ਦੇ ਵਿੱਚ ਦੇਖ ਸਕਦੇ ਹੋ ਕਿ ਬਹੁਤ ਤੇਜ਼ੀ ਦੇ ਨਾਲ ਜਿਹੜੀਆਂ ਹਵਾਵਾਂ ਨੇ ਕਈ ਇਲਾਕਿਆਂ ਵਿੱਚ ਇਸ ਤਰ੍ਹਾਂ ਚੱਲ ਰਹੀਆਂ ਨੇ, ਕਈ ਦੇ ਵਿੱਚ ਇਸ ਤਰ੍ਹਾਂ ਚੱਲ ਰਹੀਆਂ ਨੇ, ਇਸ ਤਰ੍ਹਾਂ ਜਿਹੜੀਆਂ ਇਹ ਹਵਾਵਾਂ ਨੇ ਪਰੰਤੂ ਇਸ ਤਰ੍ਹਾਂ ਘੁੰਮ ਕੇ ਇਹ ਹਵਾਵਾਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਲਾਈਵ ਅਪਡੇਟ ਦੇ ਵਿੱਚ ਇਹ ਹਵਾਵਾਂ ਦੀ ਵੀ ਗਤੀ ਜਿਹੜੀ ਦਿਖਾਈ ਦੇ ਰਹੀ ਹੈ। ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਹੈ, ਕਲੀਅਰ ਹੈ, ਦਿਖਾਈ ਦੇ ਰਿਹਾ, ਦੇਖ ਸਕਦੇ ਹੋ।
ਬੱਦਲਾਂ ਦੀ ਆਵਾਜਾਈ ਜਿਹੜੀ ਤੁਹਾਨੂੰ ਹਰਿਆਣੇ ਦੇ ਨੇੜੇ ਤੇੜੇ ਜਿਹੜੀ ਰਾਜਸਥਾਨ ਦੇ ਹੇਠਲੇ ਹਿੱਸਿਆਂ ਦੇ ਵਿੱਚ ਦਿਖਾਈ ਦਿੱਤੀ ਸੀ, ਉਹ ਦਿਖਾਈ ਦੇ ਰਹੀ ਹੈ। ਅਤੇ ਇਸ ਸਮੇਂ ਅਪਡੇਟ ਤੁਹਾਡੇ ਨਾਲ ਇਸ ਸਮੇਂ ਦੀ ਜਿਹੜੀ ਸਾਂਝੀ ਕੀਤੀ ਹੈ ਦੋਸਤੋ। ਜਿਹੜੇ ਦੋਸਤ ਮਿੱਤਰ ਨਵੇਂ ਜੁੜ ਰਹੇ ਨੇ, ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਨੂੰ ਸਪੋਰਟ ਕਰਦੇ ਰਹੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ ਅਤੇ ਤਦ ਤੱਕ ਲਈ ਬਣੇ ਰਹੋ Mosam Punjab TV YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੇਖ ਸਕਦੇ ਹੋ ਹਰਿਆਣੇ ਤੇ ਰਾਜਸਥਾਨ ਦੇ ਹੇਠਲੇ ਹਿੱਸਿਆਂ ਦੇ ਵਿੱਚ। ਬਾਕੀ ਆਉਣ ਵਾਲੇ ਦਿਨਾਂ ਦੀ ਜੋ ਵੀ ਅਪਡੇਟ ਹੋਊਗੀ, ਸਮੇਂ-ਸਮੇਂ ਦੇ ਉੱਤੇ ਸਾਂਝੀ ਕਰ ਦਾਂਗੇ। ਵੀਡੀਓ ਲੰਬੀ ਜ਼ਰੂਰ ਹੈ ਤੇ ਵੀਡੀਓ ਨੂੰ ਪੂਰਾ ਸੁਣ ਕੇ ਸਾਨੂੰ ਕਮੈਂਟ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।